ਸਤਿ ਸ੍ਰੀ ਅਕਾਲ। ਹੁਣ ਬੋਲਿਆਂ ਦੇ ਟੱਬਰ ਦੀ ਮੈਂ ਕਹਾਣੀ ਸੁਣਾਉਣ ਲੱਗੀ ਹਾਂ।
ਵੀ ਉਹ ਸਾਰੇ ਬੋਲੇ ਸੀ।
ਤੇ ਸਾਰਾ ਪਰਿਵਾਰ ਬੋਲੇ ਸੀ ਉਹਨਾਂ ਦੇ, ਤੇ ਉਹਨਾਂ ਦੇ ਮੁੰਡਾ ਵਿਆਹਿਆ, ਮੁੰਡਾ ਵਿਆਹਿਆ, ਉਹਦੇ ਸਹੁਰਿਆਂ ਨੇ ਦਿੱਤਾ ਬਲਦ, ਤੇ ਉਹਨਾਂ ਨੇ ਤਾਂ ਮੁੱਲ ਦਾ ਲੈ ਕੇ ਦਿੱਤਾ। ਤੇ ਉਹ ਨਾ ਮੁੰਡਾ ਹਲ ਵਾਹੁਣ ਜਾਇਆ ਕਰੇ, ਕਈ ਦਿਨ ਹੋ ਗਏ ਸੀ ਹਲ ਵਾਹੁਣ ਜਾਂਦੇ ਨੂੰ, ਤੇ ਰਾਹ ਹੀ ਜਾਂਦੇ ਸੀ ਦੋ, ਤੇ ਉਹ ਪੁੱਛਣ ਲੱਗੇ ਵੀ ਭਾਈ ਸਾਹਿਬ, ਆਹ ਰਾਹ ਕਿੱਧ ਕਿਹੜੇ ਪਾਸੇ ਜਾਂਦਾ, ਕਿਹੜੇ ਪਿੰਡ ਨੂੰ ਅਸੀਂ ਜਾਣਾ ਹੈ? ਉਹ ਆਂਹਦਾ ਵੀ ਮੈਨੂੰ ਨਹੀਂ ਪਤਾ, ਮੇਰੇ ਸਹੁਰਿਆਂ ਨੇ ਲੈ ਕੇ ਦਿੱਤਾ ਬਲਦ, ਪਤਾ ਨਹੀਂ ਚੋਰੀ ਦਾ ਕਿ ਮੁੱਲ ਲੈ ਕੇ ਦਿੱਤਾ। ਉਹ ਫੇਰ ਆਂਹਦੇ ਅਸੀਂ ਤਾਂ ਰਾਹ ਪੁੱਛਦੇ ਹਾਂ ਭਾਈ ਸਾਹਿਬ ਵੀ ਇਹ ਕਿਹੜੇ ਪਾਸੇ ਨੂੰ ਜਾਂਦਾ। ਉਹ ਕਹਿੰਦਾ ਵੀ ਮੈਂ ਤੁਹਾਨੂੰ ਦੱਸਤਾ ਵੀ ਮੇਰੇ ਸਹੁਰਿਆਂ ਨੇ ਲੈ ਕੇ ਦਿੱਤਾ, ਪਤਾ ਨਹੀਂ ਚੋਰੀ ਦਾ ਹੈ ਕਿ ਮੁੱਲ ਦਾ।
ਉਹਨਾਂ ਨੂੰ ਕੀ ਪਤਾ ਸੀ ਬੋਲਾ ਉਹ ਹਨਾ।
ਤੇ ਹਾਂ, ਉਹਨਾਂ ਨੂੰ ਪਤਾ ਨਹੀਂ ਸੀ ਨਾ ਬੋਲੇ ਦਾ ਤਾਂ। ਤੇ ਉਹਦੀ ਮਾਂ ਨੇ ਪਕਾਈਆਂ ਸੀ ਰੋਟੀਆਂ, ਤੇ ਉਹਦੀ ਬਹੂ ਲੈ ਕੇ ਗਈ ਰੋਟੀਆਂ, ਤੇ ਉਹ ਜਾ ਕੇ ਕਹਿੰਦੀ ਰੋਟੀ ਖਾ ਲਓ। ਉਹ ਆਇਆ ਬਲਦ ਛੱਡ ਕੇ ਤੇ ਆ ਰੋਟੀ ਖਾਣਾ ਹੈ। ਤੇ ਪੁਰਾਣੀਆਂ ਹੁੰਦੀਆਂ ਸੀ ਪਹਿਲਾਂ ਬਾਂਸ ਦੀਆਂ, ਤੇ ਚਾਰ ਚਾਰ ਛੌਂਕਾਂ ਲੱਗੀਆਂ ਹੁੰਦੀਆਂ ਸੀਗੀਆਂ ਚੰਮ ਦੀਆਂ। ਤੇ ਉਹ ਬਲਦ ਹੱਕਦਾ ਹੱਕਦਾ ਆਇਆ ਨਾ ਪੁਰਾਣੀ ਲੈ ਕੇ, ਤੇ ਲੱਗ ਪਿਆ ਉਹਨੂੰ ਕੁੱਟਣ। ਕਹਿੰਦਾ ਕਿ ਤੂੰ ਤਾਂ ਇਸ ਬਲਦ ਮੁੱਲ ਲੈ ਕੇ ਦਿੱਤਾ ਮੇਰੇ ਪੇਕਿਆਂ ਨੇ, ਇਹ ਤਾਂ ਚੋਰੀ ਦਾ ਬਲਦ ਆ। ਕੇ ਦੋ ਭਾਲੂ ਆਏ ਸੀਗੇ ਬਲਦ ਦੇ, ਉਹ ਮੈਨੂੰ ਪੁੱਛਦੇ ਸੀ ਕਿ ਚੋਰੀ ਦਾ ਬਲਦ ਲਈ ਫਿਰਦਾ, ਕਿਉਂ ਸੁਣਦਾ ਨਹੀਂ ਸੀ ਨਾ। ਤੇ ਉਹਦੇ ਘਰ ਦੀ ਨੇ ਆਖਿਆ ਵੀ ਮੈਨੂੰ ਆਂਹਦਾ ਰੋਟੀਆਂ ਪਤਲੀਆਂ ਪਕਾ ਕੇ ਲਿਆਉਣੀਆਂ ਸੀ, ਮੋਟੀਆਂ ਪਕਾ ਕੇ ਲਿਆਈ ਆ, ਤੇ ਇਹ ਤਾਂ ਕੁੱਟਦਾ। ਉਹ ਆਂਹਦੀ ਮੈਨੂੰ ਨਹੀਂ ਪਤਾ, ਤੇਰੀ ਮਾਂ ਨੇ ਪਕਾਈਆਂ, ਪਤਾ ਨਹੀਂ ਪਤਲੀਆਂ ਕਿ ਮੋਟੀਆਂ। ਤੇ ਉਹ ਕੁੱਟਣ ਲੱਗ ਪਿਆ। ਚੱਲ ਉਹ ਹਟ ਗਿਆ ਕੁੱਟ ਕੇ, ਤੇ ਆ ਗਈ ਉਹ ਘਰੇ। ਘਰੇ ਆਈ ਤੇ ਆਪਦੀ ਸੱਸ ਨੂੰ ਆਂਹਦੀ ਵੀ ਤੂੰ ਅਖੇ ਰੋਟੀਆਂ ਮੋਟੀਆਂ ਪਕਾ ਕੇ ਘੱਲੀਆਂ, ਪਤਲੀਆਂ ਪਕਾਈਆਂ, ਤੇਰੀ ਪੁ- ਪੁੱਤ ਨੇ ਮੈਨੂੰ ਕੁੱਟਿਆ। ਤੇ ਉਹ ਬੁੜੀ ਨੂੰ ਆਇਆ ਗੁੱਸਾ, ਤੇ ਬੁੜੀ ਗਈ ਬੁੜੇ ਕੋਲੇ, ਕਹਿੰਦੀ ਕਦੋਂ ਦੀ ਆਈ ਆ ਖੇਤੋਂ, ਰੌਲਾ ਪਾਈ ਜਾਂਦੀ, ਰੌਲਾ ਪਾਈ ਜਾਂਦਾ, ਬੁੜਿਆ ਵੱਟੀ ਜਾਂਦਾ ਵਾਣ, ਢੇਰਾ ਉਹਦੇ ਕੋਲੇ ਸੀ। ਵਾੜ ਵਾੜਦੇ ਵੜਦੇ ਨੇ ਪਿੰਨਾ ਮਾਰਿਆ ਚਲਾ ਕੇ, ਕਹਿੰਦਾ ਜਿਹੜਾ ਤੇਰਾ ਖਸਮ ਪਤਲਾ ਵਟਦਾ ਉਹ ਤੋਂ ਵਟਵਾ ਲਾ, ਮੈਂ ਤਾਂ ਉਹ ਜਿਹਾ ਹੀ ਵੱਟੂੰਗਾ। ਉਹ ਸੁਣਦਾ ਕਿਸੇ ਨੂੰ ਨਹੀਂ ਸੀ, ਨਾ ਬੁੜੀ ਨੂੰ ਸੁਣਿਆ ਵੀ ਇਹ ਕਹਿੰਦੀ ਰੋਟੀਆਂ ਦਾ ਵੀ ਮੋਟੀਆਂ ਕੇ ਪਕਾ ਕੇ ਘੱਲੀਆਂ, ਪਤਲੀਆਂ ਪਕਾਉਣੀਆਂ ਸੀ। ਤੇ ਬੁੜੀ ਨੇ ਕਿਹਾ ਆਉਂਦੀ ਏ ਉਹੀ ਝੱਜੂ ਛੇੜ ਕੇ ਬਹਿ ਗਈ, ਰੌਲਾ ਪਾਉਂਦੀ ਆ। ਤੇ ਉਹ ਬੁੜੇ ਕੋਲੇ ਗਈ, ਬੁੜੇ ਨੇ ਆਖਿਆ ਵੀ ਮੈਨੂੰ ਇਹਦੀ ਵਾਣ ਪਤਲਾ ਵੱਟ, ਮੋਟਾ ਕਿਉਂ ਵੱਟਦਾ? ਤੇ ਉਹ ਬੁੜਾ ਆਂਹਦਾ ਵੀ ਮੈਨੂੰ ਆ ਕੇ ਕਹਿੰਦੀ ਆ ਵੀ ਲੜਦੀ ਆ। ਤੇ ਉਹ ਕਹਿੰਦਾ ਵੀ ਮੈਨੂੰ ਆਂਹਦੀ ਆ ਵੀ ਵਾਣ ਮੋਟਾ ਕਿਉਂ ਵੱਟਦਾ, ਪਤਲਾ ਵੱਟ। ਤੇ ਬੁੜੇ ਨੇ ਪਿੰਨਾ ਮਾਰਿਆ ਚਲਾ ਕੇ ਢੇਰਾ ਜਿਹਾ, ਕਹਿੰਦਾ ਜਾ ਜਿਹੜਾ ਤੇਰਾ ਖਸਮ ਪਤਲਾ ਵੱਟਦਾ ਉਹ ਤੋਂ ਬਣਵਾ ਲਾ।
ਤੁਸੀਂ ਕੋਲੇ ਹੀ ਸੀ ਉਦੋਂ?
ਹਾਂ, ਮੈਂ ਵੀ ਕੋਲੇ ਸੀਗੀ ਬੈਠੀ, ਮੈਂ ਕੋਲੇ ਬੈਠੀ ਸੀ।
ਅੱਛਾ ਅੱਛਾ, ਆਪਣਾ ਪਿੰਡ, ਆਪਣਾ ਘਰ ਕੋਲੇ ਹੀ ਸੀਗਾ ਜੀ?
ਹਾਂ, ਕੋਲੇ ਸੀ ਘਰ।
ਅੱਛਾ।
ਇੰਨੀ ਗੱਲ ਸੀਗੀ ਉਹਨਾਂ ਦੀ, ਬੋਲਿਆਂ ਦਾ ਟੱਬਰ ਸੀ, ਉਹਨਾਂ ਨੂੰ ਕਿਸੇ ਨੂੰ ਸੁਣਦਾ ਨਹੀਂ ਸੀ। ਕੱਲ੍ਹ ਨੂੰ ਦੂਜੀ ਕਹਾਣੀ ਲੈ ਕੇ ਆਵਾਂਗੇ, ਫੇਰ ਸੁਣਾਵਾਂਗੇ।